ਜਦੋਂ ਪਹਿਲੇ ਅੰਦੋਲਨ ਸੀ, ਤੁਹਾਡੇ ਵੀਰੇ ਨੇ, ਤੁਹਾਡੇ ਭਰਾ ਹੰਸ ਰਾਜ ਹੰਸ ਵੀ ਜਦੋਂ ਪਹਿਲਾ ਅੰਦੋਲਨ ਸਾਲ ਡੇਢ ਸਾਲ ਚੱਲਿਆ, ਇੱਕ ਵੀ ਅਪਸ਼ਬਦ ਕਿਸਾਨਾਂ ਦੇ ਖਿਲਾਫ, ਕਿਸਾਨੀ ਦੇ ਖਿਲਾਫ, ਪੰਜਾਬ ਦੇ ਖਿਲਾਫ, ਪੰਜਾਬੀਅਤ ਦੇ ਖਿਲਾਫ ਬੋਲਿਆ ਹੋਵੇ ਤਾਂ ਮੇਰੀ ਜ਼ੁਬਾਨ ਅੱਜ ਹੀ ਵੱਢ ਦਿਓ। ਮੇਰੀ ਸੁਣ ਲਓ, ਮੇਰੀ ਬੇਨਤੀ ਸੁਣਨਾ। ਜਿਹੜੀ ਗਲਤ ਗੱਲ ਹੋਈ ਹੈ ਉਹ ਗਲਤ ਗੱਲ ਹੈ। ਜਿਹੜੇ ਤੁਸੀਂ ਸਵਾਲ ਉਠਾਏ ਆ, ਜ਼ੁਲਮ ਚਾਹੇ ਭਾਈ ਕਰੇ ਚਾਹੇ ਕੋਈ ਕਰੇ, ਜ਼ੁਲਮ ਜ਼ੁਲਮ ਹੈ। ਜਿੱਥੇ ਕਿਤੇ ਵੀ ਜ਼ਿਆਦਤੀ ਹੋਈ ਹੈ ਉੱਥੇ ਤੁਹਾਡਾ ਵੀਰ ਜਦੋਂ ਵੀ ਕੋਈ ਮੂਵਮੈਂਟ ਹੋਈ ਹੈ, ਝੋਲੀ ਚੁੱਕਦੀ ਜੋ ਬਣਿਆ, ਹਮੇਸ਼ਾ ਤੁਹਾਡੀ ਗੱਲ ਕੀਤੀ ਆ। ਚਾਹੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਦੀ ਗੱਲ ਹੋਵੇ, ਚਾਹੇ ਅੰਦੋਲਨ ਦੀ ਗੱਲ ਹੋਵੇ, ਤੁਹਾਡਾ ਭਰਾ ਭਾਵੇਂ ਤੁਸੀਂ ਮੈਨੂੰ ਸਭ ਤੋਂ ਜ਼ਿਆਦਾ ਗਾਲਾਂ ਕੱਢਦੇ ਸੀ, ਤੇਰੇ ਪੁਤਲੇ, ਮੇਰੀ ਬੇਨਤੀ ਸੁਣ ਲੈਣਾ, ਅੰਦੋਲਨ, ਪਹਿਲੇ ਅੰਦੋਲਨ ਦੀ ਗੱਲ, ਟਿੱਕਰੀ ਰੋਜ਼ ਮੈਂ ਰਾਸ਼ਨ ਭੇਜਦਾ ਸੀ। ਜੇ ਕੋਈ ਸ਼ੱਕ ਸ਼ੁਬਾ ਹੈ ਤਾਂ ਬੰਦੇ ਜੀਂਦੇ ਆ, ਉਹਨਾਂ ਨੂੰ ਪੁੱਛ ਲੈਣਾ ਤੁਸੀਂ। ਮੈਂ ਖੇਤਾਂ 'ਚ ਪਲਿਆ, ਤੁਹਾਡਾ ਖਾ ਕੇ ਪਲਿਆ, ਮੈਂ ਖੇਤ ਮਜ਼ਦੂਰ ਦਾ ਪੁੱਤਰ ਹਾਂ ਬੇਟਾ। ਅਰਜਨ ਸਿੰਘ, ਮੇਰੇ ਸਰਦਾਰ ਅਰਜਨ ਸਿੰਘ ਦਾ ਮੈਂ ਪੁੱਤਰ ਹਾਂ। ਭਰਾਵੋ, ਜੋ ਜੋ ਤੁਹਾਡੇ ਸਵਾਲ ਆ ਉਹਨਾਂ ਦੇ ਜਵਾਬ ਇਹ ਮੈਂ ਇੱਕੋ ਹੀ ਸੌ ਸਰ ਕੀ ਕਹਿੰਦੇ ਨੇ, ਸੌ ਗਜ ਰੱਸਾ ਤੇ ਸਿਰੇ ਤੇ ਗੰਢ, ਉਹਦੇ ਲਈ ਮੈਂ ਦਸਤ ਬਦਸਤਾ ਹੱਥ ਜੋੜ ਕੇ ਮਾਫੀ ਮੰਗਦਾ। ਮੇਰਾ ਰੁਤਬਾ ਨਹੀਂ ਸੀ। ਕਾਸ਼ ਤਿੰਨ ਜਦੋਂ ਆਰਡੀਨੈਂਸ ਬਣੇ, ਤਿੰਨ ਕਾਨੂੰਨ ਬਣੇ ਹੁੰਦੇ, ਉਸ ਕਮੇਟੀ ਦਾ ਮੈਂ ਮੈਂਬਰ ਹੁੰਦਾ, ਤੁਹਾਨੂੰ ਮਜ਼ਾ ਆ ਜਾਣਾ ਸੀ। ਉਸੇ ਟਾਈਮ ਮੈਂ ਵਿਰੋਧ ਕਰਦਾ। ਜਿਨ੍ਹਾਂ ਨੂੰ ਆਪਾਂ ਖੈਰ ਖਵਾਹ ਜ਼ਿਆਦਾ ਮੰਨਦੇ ਸੀ, ਉਹੋ ਹੀ ਵਜ਼ੀਰ ਸੀ, ਉਹੋ ਹੀ ਐਮਪੀ ਸੀ। ਤੁਹਾਡਾ ਵੀਰਾ ਤੇ ਰੁਲ ਖੁੱਲ ਕੇ ਪਹਿਲੀ ਵਾਰੀ ਉੱਥੇ ਗਿਆ ਸੀ ਪਾਰਲੀਮੈਂਟ ਵਿੱਚ। ਮੈਨੂੰ ਉਦੋਂ ਪਤਾ ਲੱਗਾ ਜਦੋਂ ਰੌਲਾ ਪੈ ਗਿਆ ਕਿ ਇਹ ਗਲਤ ਹੈ ਕਾਨੂੰਨ। ਜਿਨ੍ਹਾਂ ਨੇ ਰੋਕਣਾ ਸੀ ਉਹ ਪਹਿਲਾਂ ਫੂਕ ਹੀ ਉਹਨਾਂ ਨੇ ਬਹੁਤ ਦੇਤੀ ਮੋਦੀ ਨੂੰ। ਗੁਨਾਹਗਾਰ ਕੱਲਾ ਮੋਦੀ ਬਣਿਆ, ਕਾਨੂੰਨ ਸਾਰੇ ਵਜ਼ੀਰਾਂ ਨੇ ਵਿੱਚ, ਸਾਰੇ ਜ਼ਿਮੀਂਦਾਰ, ਮਜ਼ਦੂਰ, ਕਿਸਾਨ ਸਾਰੇ, ਐਮਪੀ ਵੀ ਸੀ, ਵਜ਼ੀਰ ਵੀ ਸੀ।
ਹੰਸ ਜੀ, ਜ਼ਿਮੀਂਦਾਰ ਮਜ਼ਦੂਰ ਨਹੀਂ ਹੋ ਸਕਦਾ ਇਹ ਕਾਨੂੰਨਾਂ ਦਾ ਹਿੱਸਾ।
ਮੇਰੀ ਬੇਨਤੀ ਸੁਣਨਾ, ਮੇਰੇ ਕਹਿੰਦੇ ਨੂੰ ਸਾਰੀ ਸਾਰੀ ਸ਼੍ਰੇਣੀਆਂ ਦੇ ਵਜ਼ੀਰ ਵੀ ਸੀ, ਮਿਨਿਸਟਰ ਵੀ ਸੀ, ਐਮਪੀ ਵੀ ਸੀ, ਖੇਤਾਂ ਦੇ ਪੁੱਤ ਕਹਾਉਣ ਵਾਲੇ।
ਉਹ ਰਜਵਾੜੇ ਸੀ।
ਹਾਂ ਠੀਕ ਹੈ, ਉਹ ਤੁਸੀਂ ਮੇਰੀ ਬੇਨਤੀ ਸੁਣ ਲਓ, ਹੁਣ ਮੇਰੀ ਬੇਨਤੀ ਸੁਣ ਲਓ। ਕਾਸ਼ ਉਹ ਉਦੋਂ ਵਿਰੋਧ ਕਰ ਦਿੰਦੇ ਤੇ ਅੱਜ ਮੋਦੀ ਖਲਨਾਇਕ ਨਾ ਬਣਦਾ। ਉਹਨਾਂ ਨੇ ਉਦੋਂ ਇੰਨੀ ਫੂਕ ਦਿੱਤੀ, ਕਹਿਣ ਲੱਗੇ ਮੋਦੀ ਸਾਹਿਬ ਆਹ ਤੁਸੀਂ ਕਿਸਾਨਾਂ ਦੀ ਲੋਟਰੀ ਕੱਢ ਦਿੱਤੀ ਆ। ਜਦੋਂ ਆਰਡੀਨੈਂਸ ਜਾਰੀ ਹੋਏ, ਕਾਨੂੰਨ ਪੜਿਆ ਗਿਆ, ਤੁਸੀਂ ਖਿਲਾਫ ਹੋਏ, ਸਾਰਾ ਪੰਜਾਬ ਖਿਲਾਫ ਹੋਇਆ।
ਛਿੱਤਰ ਛੁੱਤਰ ਪੈਣ ਲੱਗੇ ਤੇ ਉਹ ਉਹਨਾਂ ਨੂੰ ਛੱਡ ਕੇ ਪਤਾ ਨਹੀਂ ਕਿੱਥੋਂ ਚਲੇ ਗਏ। ਯੂਪੀ ਚ ਵੀ, ਯੂਪੀ ਵਾਲਿਆਂ ਦੀ ਵੀ ਮੈਂ ਗੱਲ ਕਰੂੰ, ਬਿਹਾਰ ਵਾਲਿਆਂ ਦੀ, ਸਾਰੀ ਸਟੇਟ ਦੀ, ਵਿੱਚੋਂ ਪੰਜਾਬੀਆਂ ਦੀ ਗੱਲ ਕਰੂੰਗਾ ਜਿਨ੍ਹਾਂ ਨੇ ਸਿਰਫ ਆਪਣੀ ਕੁਰਸੀ ਨਾਲ ਪਿਆਰ ਕੀਤਾ। ਜੇ ਤੁਹਾਡਾ ਭਰਾ ਕਿਸੇ ਵੀ ਕਮੇਟੀ ਦਾ ਮੈਂਬਰ ਹੁੰਦਾ, ਮੇਰਾ ਮੈਂ ਇਸ ਕਾਬਲ ਸੀ ਕਿ ਮੇਰਾ ਸਿਰ ਕਲਮ ਕਰ ਦਿੱਤਾ ਜਾਂਦਾ। ਅੱਗੇ ਤੋਂ ਜੇ ਮੈਂ ਤੁਹਾਡੇ ਹਰ ਸਵਾਲ ਦਾ, ਹਰ ਅੰਦੋਲਨ ਨੂੰ ਮੈਂ ਇੱਕ ਲਫ਼ਜ਼ ਮੇਰਾ ਕੱਢ ਦਿਓ, ਦੂਸਰਾ ਅੰਦੋਲਨ ਆ, ਕਦੀ ਮੈਂ ਖਿਲਾਫ ਹੋ ਜਾਵਾਂ, ਅੱਜ ਹੀ ਮੇਰੀ ਜੀਭ ਕੱਟ ਦਿਓ। ਜੇ ਮੈਂ ਕਦੀ ਖਿਲਾਫ ਹੀ ਨਹੀਂ ਚੱਲਿਆ ਤੇ ਹੁਣ ਮੇਰੇ ਤੇ ਯਕੀਨ ਕਰ ਲਓ। ਇੱਕ ਵਾਰੀ ਮੈਨੂੰ ਆਸ਼ੀਰਵਾਦ ਦੇ ਦਿਓ, ਸਾਰਾ ਦੁਨੀਆ ਸੁਣਦੀ ਆ, ਆ ਇਕੱਲਾ ਜੈਤੋ ਨਹੀਂ ਸੁਣਦਾ, ਨੈਟ ਦਾ ਜ਼ਮਾਨਾ ਆ, ਸਾਰੀ ਦੁਨੀਆ ਸੁਣਦੀ। ਐਸੇ ਚੌਰਾਹੇ ਤੇ ਆ ਜਾਊਂਗਾ, ਸਿਰ ਕਲਮ ਕਰ ਦਊਂਗਾ। ਜੇ ਮੈਂ ਤੁਹਾਡਾ ਵਕੀਲ ਨਾ ਬਣਿਆ, ਤੁਹਾਡਾ ਜੇ ਤੁਹਾਨੂੰ ਫੇਰ ਵੀ ਬਾਰਡਰਾਂ ਤੇ ਜਾਣਾ ਪਿਆ, ਉਸੇ ਦਿਨ ਹੀ ਮੈਂ ਰਿਜ਼ਾਈਨ ਵੀ ਕਰੂੰਗਾ, ਤੁਹਾਡੇ ਵਿੱਚ ਆ ਕੇ ਬਹਿ ਜਾਊਂਗਾ। ਮੈਂ ਇੰਨੀ ਜੋਗਾ ਹੈ ਨਹੀਂ ਸੀ, ਮੈਨੂੰ ਕਰ ਦਿਓ ਇੰਨੀ ਜੋਗਾ। ਮੇਰੇ ਤੇ ਇੱਕ ਵਾਰੀ ਯਕੀਨ ਕਰ ਲਓ, ਜਿਨ੍ਹਾਂ ਨੇ ਪੰਜਾਬ ਨੂੰ ਮਾਰਿਆ ਉਹਨਾਂ ਨੂੰ ਪੰਜਾਹ ਵਾਰੀ ਜਿਤਾਇਆ ਤੁਸੀਂ। ਇੱਕ ਗਰੀਬ ਕਿਸਾਨ ਖੇਤ ਮਜ਼ਦੂਰ ਦੇ ਬੱਚੇ ਤੇ ਯਕੀਨ ਕਰ ਲਓ। ਅਸੀਂ ਬਾਬਾ ਜੀਵਨ ਸਿੰਘ ਦਾ ਬਾਜਾ ਵਾਲੇ ਬਾਪੂ ਨੂੰ ਵੀ ਮੰਨਣ ਵਾਲੇ ਬੰਦੇ ਆ। ਅਸੀਂ ਤਾਂ ਅਸੀਂ ਤਾਂ ਤੁਹਾਡੇ ਲਈ ਸ਼ਹੀਦ ਹੋ ਜਾਵਾਂਗੇ, ਪਰ ਇੱਕ ਵਾਰੀ ਤੁਸੀਂ ਵੀ ਯਕੀਨ ਕਰੋ। ਅਸੀਂ ਉਹ ਲੋਕ ਆ ਜਿਨ੍ਹਾਂ ਨੂੰ ਕਿਹਾ ਰੰਗਰੇਟੇ ਗੁਰੂ ਕੇ ਬੇਟੇ ਲਾਹਨਤ ਹੈ ਮੇਰੇ। ਇਹ ਘਰਾਣ ਦੇ ਬਾਜਾ ਵਾਲੇ ਬਾਪੂ ਮੈਂ ਹੀ ਬੋਲਦਾ ਸੀ, ਕੇਸਗੜ੍ਹ ਗੁਰਦੁਆਰਾ ਸਾਹਮਣੇ ਖੜਾ ਹੋ ਕੇ ਪੰਥ ਖਾਲਸਾ ਸਜਾਉਣਾ। ਲੋ ਮੈਂ ਜਿਹਨੂੰ ਜੋ ਮਰਜ਼ੀ ਸੁਝਾਅ ਦੇ ਦਿਓ, ਜਿੱਦਾਂ ਫਤਿਹ ਗਜਾਈ ਸੀ, ਇੱਕ ਇੱਕ ਸੈਕਿੰਡ ਲਈ ਮੇਰੇ ਮਗਰ ਤੁਹਾਡਾ ਕਾਲਜਾ ਠੰਡਾ ਮੈਂ ਕਰਦਾ।
ਮੁੱਦੇ ਤੇ ਮੁੱਦੇ ਤੇ ਆ ਜਾਓ।
ਬਿਲਕੁਲ ਰਾਈਟ ਹੈ। ਜਿਹੜੀ ਜਿੱਥੇ ਵੀ ਗਲਤੀ ਹੋਈ ਉਹਦੀ ਮੈਨੂੰ ਮਾਫੀ ਤਾਂ ਨਹੀਂ ਮੰਗਣੀ ਚਾਹੀਦੀ, ਪਰ ਉਹਨਾਂ ਦੇ ਬਿਹਾਫ ਤੇ ਮੈਂ ਮਾਫੀ ਮੰਗਦਾ। ਮੈਂ ਕਿਹਾ ਮੈਂ ਗੱਜਿਆ ਕਰੂੰਗਾ ਪਾਰਲੀਮੈਂਟ 'ਚ, ਇੱਕ ਵਾਰੀ ਯਕੀਨ ਤੇ ਕਰ ਲਓ। ਮੇਰੀ ਮੈਂ ਇੰਨੀ ਜੋਗਾ ਕਦੀ ਹੋਇਆ ਹੀ ਨਹੀਂ ਸੀ। ਪਹਿਲਾਂ ਜਲੰਧਰੋਂ ਹਾਰ ਗਿਆ, ਫਿਰ ਹਾਰ ਗਿਆ, ਫਿਰ ਦਿੱਲੀੋਂ ਜਿੱਤਿਆ। ਜਦੋਂ ਵੀ ਮੈਂ ਪੰਜਾਬ ਆਇਆ ਮੈਨੂੰ ਸਜ਼ਾ ਹੀ ਮਿਲੀ ਆ। ਇੱਕ ਵਾਰੀ ਸ਼ਾਬਾਸ਼ ਦੇ ਦਿਓ, ਛਾਤੀ ਦੇ ਦਿਓ, ਤੂੰ ਤਾਂ ਸਾਡਾ ਬੱਚਾ।
ਬੈਰੀਕੇਡ ਪਟਾ ਦਿਓ ਜੀ ਤੁਸੀਂ, ਕਿਸਾਨਾਂ ਨੂੰ ਥਾਂ ਦਿਓ ਜੀ, ਦਿੱਲੀ ਜਾਣ ਦਿਓ, ਐਮਐਸਪੀ ਦੇ ਦਿਓ, ਕਿਸਾਨਾਂ ਨੂੰ ਰੁਜ਼ਗਾਰ ਦੇ ਦਿਓ, ਅੰਦੋਲਨਕਾਰੀ
ਮੈਂ ਮੈਂ ਇਹ ਗੱਲ ਕਰਾਂਗਾ ਜਿੰਨੀ ਕੁ ਜੋਗਾ ਮੈਂ ਹੈਗਾ ਆ।
ਜਿਹੜੀਆਂ ਮੰਗਾਂ
ਕੱਲ ਨੂੰ ਵੀ ਮੈਂ ਤੁਹਾਡੇ ਮੱਥੇ ਲੱਗਣਾ। ਜਦੋਂ ਮੇਰੇ ਕੁਛ ਪੱਲੇ ਆ ਗਿਆ, ਮਾੜੀ ਮੋਟੀ ਪਾਵਰ ਜੀ ਆ ਗਈ, ਤੇ ਫੇਰ ਮੈਂ
ਤੁਸੀਂ ਐਮਪੀ।
ਐਮਪੀ ਸੀ ਤੇ ਮੈਂ ਤੁਹਾਡੇ ਕਦੀ ਖਿਲਾਫ ਨਹੀਂ ਬੋਲਿਆ। ਮੈਂ ਪਾਰਲੀਮੈਂਟ 'ਚ ਕਿਹਾ ਸੀ ਕਿ ਸਾਨੂੰ ਪਹਿਲਾਂ ਪੁੱਛ ਲੈਂਦੇ, ਸਾਨੂੰ ਪਹਿਲਾਂ ਪੁੱਛਦੇ ਕਾਨੂੰਨ ਬਣਾਉਣ ਤੋਂ। ਉਹ ਗੋਲ ਗੋਲ ਦੀ ਗੱਲ ਕੱਟ ਕੇ ਤੁਹਾਨੂੰ ਸੁਣਾਈ ਜਾ ਰਹੀ ਅੱਗੇ ਤੋਂ ਪਿੱਛੋਂ। ਤੁਹਾਡਾ ਭਰਾ ਕਦੀ ਵੀ ਹੰਕਾਰ 'ਚ ਨਹੀਂ ਬੋਲਿਆ, ਤੁਹਾਡਾ ਬੱਚਾ ਵਾ। ਉਹ ਮੈਂ ਤੁਹਾਡਾ ਖਾ ਖਾ ਕੇ ਪਲਿਆ ਯਾਰ, ਮੈਂ ਤੁਹਾਡੇ ਨਾਲ ਗੱਦਾਰੀ ਕਰ ਸਕਦਾ? ਮੈਂ ਬਾਜਾਂ ਵਾਲੇ ਬਾਪੂ ਦਾ ਆਸ਼ਿਕ ਹਾਂ। ਅੱਜ ਇੰਨਾ ਮੈਂ ਕਰਦਾ, ਮੈਂ ਮੈਂ ਹੌਲੀ ਹੌਲੀ ਸਾਰੇ ਸਵਾਲਾਂ ਦਾ ਮੈਂ ਬਹਿਸੀਅਤ ਮੁਜਰਮ ਤੁਹਾਡੀ ਕਚਹਿਰੀ 'ਚ ਪੇਸ਼ ਹੋਇਆ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ।
ਜਵਾਬ ਮੰਗਦੇ ਆ। ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਦੇ ਜਵਾਬ ਦੇ ਕੇ ਜਾਓ। ਅੱਜ ਪੁੱਛੋ ਨਾ ਜੇ ਉਹ ਲੋਕਾਂ ਦੇ ਵਿੱਚੋਂ ਹੀ ਤੁਸੀਂ ਵੋਟਾਂ ਲੈਣ ਆ ਰਹੇ ਹੋ। ਸਾਡੇ ਕਿਰਤੀ ਲੋਕਾਂ ਦੇ ਸਵਾਲ ਨੇ। ਅਸੀਂ ਉਹੀ ਕਿਸਾਨ ਆ ਜਿਹੜੇ ਪਿੰਡਾਂ ਦੇ ਵਿੱਚ, ਅਸੀਂ ਤੁਹਾਨੂੰ ਸਵਾਲਾਂ ਦੇ ਜਵਾਬ ਪੁੱਛਦੇ ਆ ਵੀ ਲਖੀਮਪੁਰ ਖੀਰੀ ਦੇ ਵਿੱਚ, ਇੱਕ ਮਿੰਟ ਬੋਲੋ ਨਾ, ਲਖੀਮਪੁਰ ਖੀਰੀ ਦੇ ਵਿੱਚ ਜਦੋਂ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਚੱਲਦਾ ਸੀ, ਉੱਥੇ ਅਜੇ ਮਿਸ਼ਰਾ ਟੈਨੀ ਯੂਪੀ ਦਾ ਜਿਹੜਾ ਐਮਪੀ ਹੈ, ਉਹਦੇ ਬੇਟੇ ਵੱਲੋਂ ਕਿਸਾਨਾਂ ਦੇ ਉੱਤੇ ਜੀਪਾਂ ਚੜਾ ਕੇ ਲੱਤਾਂ ਬਾਹਾਂ ਤੋੜ ਦਿੱਤੀਆਂ ਗਈਆਂ, ਉਹਨਾਂ ਨੂੰ ਮਾਰ ਦਿੱਤਾ ਗਿਆ ਤੇ ਅੱਜ ਅਜੇ ਮਿਸ਼ਰਾ ਟੈਨੀ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਸਵਾਲ ਨੰਬਰ ਇੱਕ ਵੀ ਉਹਨੂੰ ਸਜ਼ਾ ਕਿਉਂ ਨਹੀਂ ਦਿੱਤੀ, ਸਜ਼ਾਵਾਂ ਕਿਉਂ ਨਹੀਂ ਦਿੱਤੀਆਂ? ਦੂਜਾ ਜਿਹੜਾ ਲਿਖਤੀ ਰੂਪ ਦੇ ਵਿੱਚ ਮੋਦੀ ਸਰਕਾਰ ਨੇ ਦਿੱਤਾ ਹੈ, ਅੰਦੋਲਨਕਾਰੀ ਕਿਸਾਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਸੀਗੇ ਤੇ ਉਹ ਕਿਉਂ ਨਹੀਂ ਕੈਂਸਲ ਕੀਤੇ? ਤੀਜਾ ਜਿਹੜਾ ਵੱਡਾ ਮੁੱਦਾ ਹੈ ਐਮਐਸਪੀ ਦਾ, ਐਮਐਸਪੀ ਕਿਸਾਨਾਂ ਦੀ ਜਿਹੜੀ ਦੇਣੀ ਚਾਹੁੰਦੇ ਸੀ ਦੋ ਹਜ਼ਾਰ ਬਾਈ ਦੇ ਵਿੱਚ ਆਂਹਦੇ ਸੀ ਖੁਸ਼ਹਾਲ ਕਰ ਦਿਆਂਗੇ ਕਿਸਾਨੀ ਮਜ਼ਦੂਰੀ, ਉਹ ਐਮਐਸਪੀ ਸਾਡੀ ਕਿਉਂ ਰੋਲਤੀ? ਚੌਥਾ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦਾ ਮਸਲਾ ਸੀਗਾ ਉਹ ਮਾਫ ਕਿਉਂ ਨਹੀਂ ਕੀਤਾ? ਤੇ ਕਾਰਪੋਰੇਟ ਘਰਾਣਿਆਂ ਦਾ, ਅੰਬਾਨੀਆਂ ਅਡਾਨੀਆਂ ਦਾ ਕਰਜ਼ਾ ਮਾਫ ਕਿੱਥੋਂ ਕਰਤਾ? ਪੰਜਵਾਂ ਜਿਹੜਾ ਬੇਰੁਜ਼ਗਾਰੀ ਫੈਲੀ ਹੋਈ ਹੈ, ਇਹ ਆਂਹਦੇ ਸੀ ਘਰ ਘਰ ਰੁਜ਼ਗਾਰ ਦੇਵਾਂਗੇ, ਪੜ੍ਹੇ ਲਿਖੇ ਬੱਚਿਆਂ ਨੂੰ ਰੁਜ਼ਗਾਰ ਦੇਵਾਂਗੇ, ਉਹ ਰੁਜ਼ਗਾਰ ਕਿਉਂ ਨਹੀਂ ਮਿਲਿਆ? ਤੇ ਨੌਜਵਾਨੀ ਦੇਸ਼ ਦੇ ਵਿੱਚੋਂ ਕੈਨੇਡਾ ਅਮਰੀਕਾ ਵੱਲ ਭੱਜ ਰਹੀ ਹੈ। ਤੇ ਦੂਜਾ ਜਿਹੜਾ ਤਾਜ਼ਾ ਹੈ, ਹਰ ਇੱਕ ਹਰ ਇੱਕ ਦਾ ਮਸਲਾ ਅੰਦੋਲਨ ਕਰਨਾ ਰਾਈਟ ਹੈ, ਤੇ ਤੁਹਾਡਾ ਵੀ ਹੁਣ ਇਹ ਆ ਵੀ ਤੁਸੀਂ ਪਿੰਡਾਂ 'ਚ ਆਉਣਾ, ਤੁਸੀਂ ਆਖਦੇ ਹੋ ਲੋਕਤੰਤਰ ਹੈ। ਜਿਹੜੇ ਕਿਸਾਨ ਦਿੱਲੀ ਵੱਲ ਜਾ ਰਹੇ ਸੀ, ਕੀ ਉਹ ਇਸ ਧਰਤੀ ਦਾ ਹਿੱਸਾ ਨਹੀਂ ਸੀ? ਉਹਨਾਂ ਤੇ ਬੈਰੀਕੇਡ ਕਰਤੇ, ਕਿੱਲ ਗੱਡ ਤੇ ਤੇ ਖੰਭੇ ਗੱਡ ਤੇ, ਕੰਧਾਂ ਕੱਢਤੀਆਂ। ਇੱਕ ਮਿੰਟ, ਛੁਪ ਕਰਨ ਨੂੰ ਬੈਰੀਕੇਡ ਕੀਤੇ ਪਹਿਲਾਂ, ਫਿਰ ਖੜੇ ਨੂੰ ਝੋਨਾ ਕਣਕ ਦੇ ਵਿੱਚ ਗੋਲੀ ਮਾਰ ਦਿੱਤੀ ਗਈ ਪ੍ਰਾਈਵੇਟ ਹਥਿਆਰ ਨਾਲ ਤੇ ਪੰਜਾਬ ਦੀ ਧਰਤੀ ਤੇ। ਤੇ ਸਾਡਾ ਜਿਹੜਾ ਪ੍ਰਿਤਪਾਲ ਕਿਸਾਨ ਲੰਗਰ ਵਰਤਾ ਰਿਹਾ ਸੀ, ਹਰਿਆਣੇ ਦੀ ਪੁਲਿਸ ਆ ਕੇ ਉਹਦੇ ਲੱਤਾਂ ਬਾਹਾਂ ਤੋੜਤੀਆਂ, ਜਵਾੜੇ ਤੋੜਤੇ। ਇੱਕ ਪਟਿਆਲੇ ਜ਼ਿਲ੍ਹੇ ਦਾ ਕਿਸਾਨ ਪੈਂਤੀ ਸਾਲ ਦਾ, ਉਹਦੇ ਦੋ ਬੱਚੇ ਨੇ, ਅੱਥਰੂ ਗੈਸ ਦੇ ਗੋਲੇ ਸਿੱਟ ਤੇ ਉਹਦੀਆਂ ਅੱਖਾਂ ਚਲੀਆਂ ਗਈਆਂ। ਉਹ ਮੁਲਜ਼ਮਾਂ ਤੇ ਕਾਰਵਾਈ ਕਿਉਂ ਨਹੀਂ ਹੋਈ? ਹੰਸ ਜੀ, ਠੀਕ ਆ, ਮੰਗਾਂ ਮੰਨਣੀਆਂ ਨਾ ਮੰਨਣੀਆਂ ਵੱਖਰੀ ਗੱਲ ਹੈ, ਪਰ ਦੂਜੀ ਗੱਲ ਉਹਨਾਂ ਤੇ ਹੱਤਿਆਚਾਰ ਕਿਉਂ ਕੀਤਾ ਗਿਆ? ਸਾਡੇ ਸਵਾਲਾਂ ਦੇ ਜਵਾਬ ਨੇ। ਤੇ ਅੱਜ ਪਿੰਡਾਂ ਦੇ ਵਿੱਚ ਤੁਸੀਂ ਲੋਕਾਂ ਕੋਲੇ ਆ ਰਹੇ ਹੋ। ਇੱਕ ਮਿੰਟ, ਇੱਕ ਇੱਕ ਮਿੰਟ, ਤੁਸੀਂ ਅੱਜ ਇੱਥੇ ਆਏ ਹੋ, ਸਾਡੀ ਵੇਖੋ ਕਿੰਨੀ ਘੇਰਾਬੰਦੀ ਕੀਤੀ ਹੈ, ਸਾਨੂੰ ਸਵਾਲ ਨਹੀਂ ਕਰ ਸਕਦੇ। ਜਦੋਂ ਤੁਸੀਂ ਵੋਟਾਂ ਦੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਪੁੱਛ ਸਕਦੇ ਹਾਂ, ਸਾਡਾ ਰਾਈਟ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਕਿਰਤੀ ਕਿਸਾਨਾਂ ਮਜ਼ਦੂਰਾਂ ਦੀਆਂ। ਹੰਸ ਜੀ, ਜੇ ਲੋਕ ਰਹਿਣਗੇ ਤਾਂ ਫੇਰ ਹੀ ਰਾਜ ਕਰੋਗੇ, ਤੇ ਸਾਡੀਆਂ ਮੰਗਾਂ ਕਿਉਂ ਨਹੀਂ ਮੰਨੀਆਂ ਜਾ ਰਹੀਆਂ? ਸਾਥੋਂ ਕਿਉਂ ਭੱਜਿਆ ਜਾ ਰਿਹਾ? ਅਸੀਂ ਉਹ ਪਿੰਡਾਂ ਦੇ ਲੋਕ ਆ, ਸ਼ਹਿਰਾਂ ਦੇ ਲੋਕ ਆ, ਤੇ ਜੇ ਇੱਥੇ ਦੁਕਾਨਦਾਰ ਕਿਸਾਨ ਨਾ ਰਿਹਾ ਤੇ ਫਿਰ ਇੱਥੇ ਰਹੂਗਾ ਕੌਣ? ਇਹ ਸਵਾਲਾਂ ਦੇ ਸਾਡੇ ਜਵਾਬ ਦਿਓ ਵੀ ਉਹਨਾਂ ਤੇ ਕਾਰਵਾਈ ਕਿਉਂ ਕਦੋਂ ਹੋਊਗੀ ਤੇ ਸਾਡੀ ਐਮਐਸਪੀ ਫਸਲਾਂ ਦਾ ਤੇ ਰੁਜ਼ਗਾਰ ਦਾ ਮਸਲਾ ਤੇ
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਭਾਈ ਜਿੰਦਾਬਾਦ, ਨਰਿੰਦਰ ਮੋਦੀ ਭਾਈ ਕਰਾਤਾ ਬਾਈ, ਕਰਾਤਾ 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 ਉਹ
ਇੱਕ ਮਿੰਟ ਹੰਸ ਜੀ, ਤੇ ਮਣੀ ਮਣੀਪੁਰ ਦੇ ਵਿੱਚ ਸਾਡੀਆਂ ਭੈਣਾਂ ਦੇ ਬਿਸਤਰ ਲਾਹ ਕੇ ਉਹਨਾਂ ਨੂੰ ਬਾਜ਼ਾਰਾਂ ਦੇ ਵਿੱਚ ਘੁਮਾਇਆ ਗਿਆ। ਯੂਪੀ ਦੇ ਵਿੱਚ ਯੋਗੀ ਆਦਿੱਤਿਆਨਾਥ ਦੀ ਸਰਕਾਰ ਉਹਦੇ ਉੱਤੇ ਧੀ ਨਾਲ ਬਲਾਤਕਾਰ ਕਰਕੇ ਫੀਤਾ ਵੱਢੀਆਂ ਗਈਆਂ, ਰੀੜ੍ਹ ਦੀਆਂ ਹੱਡੀਆਂ ਤੋੜੀਆਂ ਗਈਆਂ। ਕੀ ਅੱਜ ਹਾਲਾਤ ਕੀ ਆ ਦੱਸੋ? ਤੇ ਅੱਜ ਫੋਰਸਾਂ ਚੜਾ ਕੇ ਕੀ ਵੋਟਾਂ ਪਿੰਡਾਂ ਦੇ ਵਿੱਚੋਂ ਪੈਣਗੀਆਂ ਦੱਸੋ? ਆਏ ਫੋਰਸਾਂ ਲਾ ਕੇ ਡਾਂਗਾਂ ਨਾਲ ਖਿਲਾਰ ਕੇ ਸਾਡੀ ਘੇਰਾਬੰਦੀ ਕਰਕੇ ਸਾਥੋਂ ਡਰ ਕੇ ਅਸੀਂ ਅੱਜ ਸਵਾਲ ਕਰ ਰਹੇ ਹਾਂ, ਦੱਸੋ ਸਾਥੋਂ ਡਰ ਕਾਹਦਾ?
ਵੋਟਾਂ ਲੈਣੀਆਂ ਆਏ ਫੋਰਸਾਂ ਚੜਾ ਕੇ ਵੋਟਾਂ ਮਿਲਣਗੀਆਂ।
ਅਸੀਂ ਤਾਂ ਅਸੀਂ ਤਾਂ ਕੋਸ਼ਿਸ਼ ਲੱਗਦੇ ਹਾਂ ਕਿ ਇਹ ਡੁਪਲੀਕੇਟ ਕਿਸਾਨ ਹੈ, ਡੁਪਲੀਕੇਟ ਕਿਸਾਨ ਹੈ, ਕੱਲ੍ਹ ਨੂੰ ਪਿੰਡਾਂ ਦੇ ਵਿੱਚ
ਸੁਣ ਲਓ ਗੱਲ ਫਿਰ, ਸੁਣ ਲਓ। ਇੱਕ ਮਿੰਟ ਜਵਾਬ, ਇੱਕ ਮਿੰਟ ਜਵਾਬ ਦੇਣ ਲੱਗੇ, ਜਵਾਬ ਸ਼ਾਮ ਸੁਣੋ।
ਕਿਸਾਨ ਭਰਾਵੋ, ਹਿੰਦੁਸਤਾਨ ਦੀ ਪੂਰੀ ਦੁਨੀਆ ਦੇ ਰਿਜ਼ਕ ਦਾਤਿਓ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਭਰਾਵੋ, ਬਹੁਤ ਅਰਸੇ ਤੋਂ ਮੈਂ ਸੁਣ ਰਿਹਾ, ਵੇਖ ਰਿਹਾ, ਸੋਚ ਰਿਹਾ। ਜਦੋਂ ਪਹਿਲਾ ਅੰਦੋਲਨ ਸੀ, ਤੁਹਾਡੇ ਵੀਰੇ ਨੇ, ਤੁਹਾਡੇ ਭਰਾ ਹੰਸਰਾਜ ਹੰਸ ਵੀ ਜਦੋਂ ਪਹਿਲਾ ਅੰਦੋਲਨ ਸਾਲ ਡੇਢ ਸਾਲ ਚੱਲਿਆ, ਇੱਕ ਵੀ ਅਪਸ਼ਬਦ ਕਿਸਾਨਾਂ ਦੇ ਖਿਲਾਫ, ਕਿਸਾਨੀ ਦੇ ਖਿਲਾਫ, ਪੰਜਾਬ ਦੇ ਖਿਲਾਫ, ਪੰਜਾਬੀਅਤ ਦੇ ਖਿਲਾਫ ਬੋਲਿਆ ਹੋਵੇ ਤਾਂ ਮੇਰੀ ਜ਼ੁਬਾਨ ਅੱਜ ਹੀ ਵੱਢ ਦਿਓ। ਮੇਰੀ ਸੁਣ ਲਓ, ਮੇਰੀ ਬੇਨਤੀ ਸੁਣਨਾ। ਜਿਹੜੀ ਗਲਤ ਗੱਲ ਹੋਈ ਹੈ ਉਹ ਗਲਤ ਗੱਲ ਹੈ। ਜਿਹੜੇ ਤੁਸੀਂ ਸਵਾਲ ਉਠਾਏ ਆ, ਜ਼ੁਲਮ ਚਾਹੇ ਭਾਈ ਕਰੇ ਜਾਂ ਕੋਈ ਕਰੇ, ਜ਼ੁਲਮ ਜ਼ੁਲਮ ਹੈ। ਜਿੱਥੇ ਕਿਤੇ ਵੀ ਜ਼ਿਆਦਤੀ ਹੋਈ ਹੈ, ਉੱਥੇ ਤੁਹਾਡਾ ਵੀਰ ਜਦੋਂ ਵੀ ਕੋਈ ਮੂਵਮੈਂਟ ਹੋਈ ਹੈ, ਝੋਲੀ ਚੁੱਕਦੀ ਜੋ ਬਣਿਆ, ਹਮੇਸ਼ਾ ਤੁਹਾਡੀ ਗੱਲ ਕੀਤੀ ਆ। ਚਾਹੇ ਪੱਤਾ ਪੱਤਾ ਸਿੰਘਾਂ ਦਾ ਵੈਰੀ ਦੀ ਗੱਲ ਹੋਵੇ, ਚਾਹੇ ਅੰਦੋਲਨ ਦੀ ਗੱਲ ਹੋਵੇ, ਤੁਹਾਡਾ ਭਰਾ ਭਾਵੇਂ ਤੁਸੀਂ ਮੈਨੂੰ ਸਭ ਤੋਂ ਜ਼ਿਆਦਾ ਗਾਲਾਂ ਕੱਢਦੇ ਸੀ, ਤੇਰੇ ਪੁਤਲੇ, ਮੇਰੀ ਬੇਨਤੀ ਸੁਣ ਲੈਣਾ, ਅੰਦੋਲਨ, ਪਹਿਲੇ ਅੰਦੋਲਨ ਦੀ ਗੱਲ, ਟਿੱਕਰੀ ਰੋਜ਼ ਮੈਂ ਰਾਸ਼ਨ ਭੇਜਦਾ ਸੀ। ਜੇ ਕੋਈ ਸ਼ੱਕ ਸ਼ੁਬਾ ਹੈ ਤਾਂ ਬੰਦੇ ਜੀਂਦੇ ਆ, ਉਹਨਾਂ ਨੂੰ ਪੁੱਛ ਲੈਣਾ ਤੁਸੀਂ। ਮੈਂ ਖੇਤਾਂ 'ਚ ਪਲਿਆ, ਝਾਗਾ ਖਾ ਕੇ ਪਲਿਆ, ਮੈਂ ਖੇਤ ਮਜ਼ਦੂਰ ਦਾ ਪੁੱਤਰ ਹਾਂ, ਬੇਟਾ ਅਰਜਨ ਸਿੰਘ, ਮੇਰੇ ਸਰਦਾਰ ਅਰਜਨ ਸਿੰਘ ਦਾ ਮੈਂ ਪੁੱਤਰ ਹਾਂ। ਭਰਾਵੋ, ਜੋ ਜੋ ਤੁਹਾਡੇ ਸਵਾਲ ਆ, ਉਹਨਾਂ ਦੇ ਜਵਾਬ ਇਹ ਮੈਂ ਇੱਕੋ ਹੀ ਸੌ।